ਅਗਲੀ ਜਿਹੜੀ ਅ, ਅ, ਜਿਹੜੀ ਖਬਰ ਆ ਹਰਜੋਤ ਸਿੰਘ ਜੀ, ਅ, ਕੈਨੇਡਾ ਦੇ ਵਿੱਚ ਰੇਲ ਵਾਲੇ ਸ਼ਟਡਾਊਨ ਜਿਹੜਾ ਉਹ ਕਰਨ ਜਾ ਰਹੇ ਹੈਗੇ ਆ। ਕਹਿੰਦੇ ਵੀ ਕੈਨੇਡਾ ਦੀ ਰੇਲ ਸ਼ਟਡਾਊਨ ਦੇ ਨਾਲ ਯੂ ਐਸ ਦੀ ਸਪਲਾਈ ਚੇਨ ਦੇ ਉੱਤੇ ਵੀ ਅਸਰ ਪੈ ਸਕਦਾ ਹੈਗਾ ਆ।
ਜੀ।
ਸੋ ਕਹਿੰਦੇ ਵੀ ਜੋ ਕੈਨੇਡਾ ਤੋਂ ਸਮਾਨ ਇੱਧਰ ਨੂੰ ਆਉਂਦਾ ਆ, ਆ ਉਸ ਦੇ ਨਾਲ ਇਹ ਇਹ ਚੀਜ਼ ਜਿਹੜੀ ਉਹ ਫਰਕ ਪਊਗਾ। ਪਝੱਤਰ ਪਰਸੈਂਟ ਜਿਹੜੀਆਂ ਗੁੱਡਸ ਆ ਉਹ ਕੈਨੇਡਾ ਐਕਸਪੋਰਟ ਕਰਦਾ ਆ ਯੂ ਐਸ ਦੇ ਵੱਲ ਨੂੰ, ਤੇ ਮੋਸਟਲੀ ਕਹਿੰਦੇ ਰੇਲ ਦੇ ਜ਼ਰੀਏ ਆਉਂਦੀਆਂ, ਜਦ ਕਿ ਆਪਾਂ ਨੂੰ ਪਤਾ ਵੀ ਟਰੱਕਿੰਗ ਵਾਲੇ ਵੀ ਉਸ ਦੇ ਵਿੱਚ ਅ, ਕਾਫੀ ਜ਼ਿਆਦਾ ਜਿਹੜੇ ਉਹ ਜੁੜੇ ਹੁੰਦੇ ਆ। ਸੋ ਕੈਨੇਡਾ ਦੀ ਦੂਜੀ ਸਭ ਤੋਂ ਵੱਡੀ ਅ, ਵੱਡੀ ਕੰਟਰੀ ਆ ਏਰੀਆ ਦੇ ਹਿਸਾਬ ਦੇ ਨਾਲ, ਤੇ ਰੇਲ ਟਰਾਂਸਪੋਰਟ ਦੇ ਉੱਤੇ ਕਹਿੰਦੇ ਕਾਫੀ ਜ਼ਿਆਦਾ ਉਹ ਉਹਨਾਂ ਦੀ ਟੇਕ ਰਹਿੰਦੀ ਆ, ਤੇ ਹੁਣ ਉਹਨਾਂ ਦੀ ਸਟ੍ਰਾਈਕ ਦੇ ਕਰਕੇ ਜਾਂ ਉਹ ਬੰਦ ਹੋਣ ਕਰਕੇ ਅ, ਅਮਰੀਕਾ ਨੂੰ ਸਪਲਾਈ ਚੇਨ ਦੀ ਅ, ਜਿਹੜੀ ਦਿੱਕਤ ਆ ਹੋ ਸਕਦੀ ਆ। ਸੋ ਇਸੇ ਹੀ ਅ, ਸੰਬੰਧ ਦੇ ਵਿੱਚ ਹੁਣ ਆਪਾਂ ਰਮਨ ਜੀ ਨੂੰ ਵੀ ਜੀ ਆਇਆਂ ਨੂੰ ਆਖਦੇ ਆ, ਉਹਨਾਂ ਨਾਲ ਵੀ ਗੱਲਬਾਤ ਜਿਹੜੀ ਉਹ ਕਰਦੇ ਆ ਤੇ ਟਰੱਕਿੰਗ ਦੇ ਉੱਤੇ ਵੀ ਇਸ ਦਾ ਕੀ ਅਸਰ ਹੋ ਸਕਦਾ ਆ ਉਹਦੇ ਬਾਰੇ ਵੀ ਚਰਚਾ ਕਰਾਂਗੇ। ਰਮਨ ਜੀ, ਜਿਹੜੀ ਹੁਣ ਆਪਾਂ ਗੱਲ ਕਰ ਰਹੇ ਵੀ ਕੈਨੇਡਾ ਦੇ ਵਿੱਚ ਜੇ ਰੇਲ ਵਾਲੇ ਬੰਦ ਹੁੰਦੇ ਆ, ਪਝੱਤਰ ਪਰਸੈਂਟ ਜਿਹੜਾ ਸਮਾਨ ਉਹ ਇੱਧਰ ਨੂੰ ਘੱਲਦੇ ਆ, ਆਬਵੀਅਸਲੀ ਰੇਲ ਤੋਂ ਬਾਅਦ ਇਵੈਂਚੁਅਲੀ ਲਾਸਟ ਮਾਈਲ ਜਿਹਨੂੰ ਕਹਿੰਦੇ ਆ ਉਹ ਸ਼ਿਪਿੰਗ ਤਾਂ ਟਰੱਕਾਂ ਦੇ ਜ਼ਰੀਏ ਹੀ ਜਿਹੜੀ ਉਹ ਹੁੰਦੀ ਆ। ਅ, ਜੇ ਉੱਧਰੋਂ ਰੋਕਦਾ ਤੇ ਅ, ਇਸ ਕੋਰੀਡੋਰ ਦੇ ਉੱਤੇ ਵੀ ਅਸਰ ਪੈ ਜਾਏਗਾ।
ਬਿਲਕੁਲ ਜੀ, ਬਿਲਕੁਲ। ਇਹ ਕਿਉਂਕਿ ਇੱਕ ਸਾਰਾ ਇਹ ਹਿੱਸਾ ਹੈਗਾ ਆ ਜਿਹੜੀ ਇਨਫਰਾਸਟ੍ਰਕਚਰ ਦਾ ਕਹਿ ਲਓ ਜਾਂ ਆਪਣੇ ਸਪਲਾਈ ਚੇਨ ਦਾ ਹਿੱਸਾ ਹੈਗਾ। ਸੋ ਸਪਲਾਈ ਚੇਨ ਦਾ ਹਿੱਸਾ ਕੋਈ ਵੀ ਡਿਸਰਪਟ ਹੁੰਦਾ ਆ ਤੇ ਉਹਦੇ ਨਾਲ ਟੋਟਲੀ ਸਾਰੀ ਸਪਲਾਈ ਚੇਨ ਤੇ ਫਰਕ ਪੈਂਦਾ ਆ। ਸੋ ਜੇ ਇਹ ਸਟ੍ਰਾਈਕ ਜਿਹੜੀ ਆ ਮੂਵ ਫਾਰਵਰਡ ਹੁੰਦੀ ਆ ਤੇ ਡੈਫੀਨਿਟਲੀ ਜਿਹੜੀ ਆ ਇਹ ਪ੍ਰੋਬਲਮ ਜਿਹੜੀ ਕਾਫੀ ਵੱਡੀ ਹੋਣ ਵਾਲੀ ਆ, ਪਰ ਕਾਫੀ ਉਹਦੇ ਵਿੱਚ ਚੱਲ ਰਿਹਾ ਹੈਗਾ ਕਿ ਹੋ ਸਕਦਾ ਇਹਨੂੰ ਅਵੋਇਡ ਕੀਤਾ ਜਾ ਸਕੇ, ਪਰ ਡੈਫੀਨਿਟਲੀ ਇਹਦਾ ਪੂਰੇ ਟਰੱਕਿੰਗ ਤੇ ਕਾਫੀ ਅਸਰ ਪਊਗਾ।
ਜੀ, ਅ, ਬਿਲਕੁਲ। ਤੇ ਨਾਲ ਦੇ ਨਾਲ ਰਮਨ ਜੀ, ਇੱਕ ਨਾ ਬ੍ਰੋਕਰ ਕੈਰੀਅਰ ਸਮਿਟ ਹੋਈ ਆ ਰੀਸੈਂਟਲੀ, ਉਹਦੇ ਵਿੱਚ ਇਹ ਕਹਿ ਰਹੇ ਆ ਵੀ ਕਹਿੰਦੇ ਵੀ ਉਹਨਾਂ ਬ੍ਰੋਕਰਾਂ ਦੇ ਨਾਲ ਮਤਲਬ ਉਹ ਸਲਾਹ ਦੇ ਰਹੇ ਆ, ਅ, ਕਹਿੰਦੇ ਵੀ ਉਹਨਾਂ ਬ੍ਰੋਕਰਾਂ ਦੇ ਨਾਲ ਡੀਲ ਕਰਨਾ ਬੰਦ ਕਰੋ ਜਿਹੜਾ ਤੁਹਾਨੂੰ ਗਾਰਬੇਜ ਦੇ ਵਾਂਗੂ ਟਰੀਟ ਜਿਹੜਾ ਉਹ ਕਰਦੇ ਆ। ਬ੍ਰੋਕਰਸ ਨੂੰ ਲੈ ਕੇ, ਇਸ ਚੀਜ਼ ਨੂੰ ਲੈ ਕੇ ਆਪਾਂ ਦੇਖਦੇ ਹੀ ਆ ਵੀ ਲੋਕਾਂ ਆ ਦੇ ਵਿੱਚ ਕਈ ਤਰੀਕੇ ਦੇ ਸਵਾਲ, ਕਈ ਤਰੀਕੇ ਦੀਆਂ ਗੱਲਾਂ, ਕਈ ਤਰੀਕੇ ਦੇ ਵਿਚਾਰ ਜਿਹੜੇ ਆ ਉਹ ਚੱਲਦੇ ਰਹਿੰਦੇ ਆ। ਸੋ ਅ, ਅ, ਇਹ ਇਸ ਸਾਰੇ ਮਾਮਲੇ ਨੂੰ, ਇਹ ਜਿਹੜੀ ਹੁਣ ਬ੍ਰੋਕਰ ਕੈਰੀਅਰ ਸਮਿਟ ਆ, ਇਸ ਨੂੰ ਕਿਸ ਅ, ਨਜ਼ਰੀਏ ਦੇ ਨਾਲ ਦੇਖਿਆ ਜਾਣਾ ਚਾਹੀਦਾ?
ਬਿਲਕੁਲ ਰਾਜਕਰਨ, ਇੱਕ ਇਹ ਐਸਾ ਸੰਬੰਧ ਹੈਗਾ ਜਿਹੜਾ ਇੱਕ ਨੌ ਮਾਸ ਦਾ ਰਿਸ਼ਤਾ ਹੈਗਾ ਆ ਟਰੱਕਿੰਗ ਦੇ ਵਿੱਚ ਕਹਿ ਲਓ ਬ੍ਰੋਕਰ ਤੇ ਕੈਰੀਅਰ ਦਾ, ਪਰ ਇਹਦੇ ਵਿੱਚ ਰਿਸ਼ਤੇ ਦੇ ਵਿੱਚ ਜਿਹੜੀ ਖਟਾਸ ਆ ਉਹ ਇਸ ਕਰਕੇ ਆ ਕਿਉਂਕਿ ਦੋਨੋਂ ਸਾਈਡਾਂ ਤੋਂ ਬਹੁਤ ਜ਼ਿਆਦਾ ਜਿਹੜਾ ਆ ਇਸ ਰਿਸ਼ਤੇ ਦੇ ਵਿੱਚ ਪ੍ਰੋਬਲਮੈਟਿਕ ਢੰਗ ਨਾਲ ਕੰਮ ਕੀਤਾ ਜਾਂਦਾ ਆ।
ਜੀ।
ਆਪਾਂ ਕਿੰਨੇ ਚਿਰ ਤੋਂ ਆਪਾਂ ਲੋਡ ਬ੍ਰੋਕਰ ਚਾਰ ਇੱਕ ਇੱਕ ਦੀ ਗੱਲ ਕਰਦੇ ਆ ਰਹੇ ਹਾਂ, ਪਰ ਮੇਰੇ ਖਿਆਲ ਦੇ ਵਿੱਚ ਉਹਦੇ ਵਿੱਚ ਜੇ ਦੇਖੀਏ ਅਸੀਂ ਅੱਜ ਦੀ ਤਰੀਕ ਦੇ ਵਿੱਚ ਜਿਵੇਂ ਉਹਦੇ ਦੇਖਾਂ ਤੇ ਉੱਥੇ ਬ੍ਰੋਕਰ ਦੇ ਰਿਵਿਊਜ਼ ਬਹੁਤ ਜ਼ਿਆਦਾ ਘੱਟ ਆ, ਠੀਕ ਹੈ।
ਹੂੰ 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 ਹੂੰ। ਹੂੰ ਹੂੰ ਕੈਰੀਅਰ ਦੇ ਜ਼ਿਆਦਾ ਹੈ,
ਸੋ ਹਾਂ, ਕੈਰੀਅਰ ਦੇ ਤੇ ਉਹ ਚਲੋ ਇਹ ਸਾਈਟ ਹੀ ਕੈਰੀਅਰਸ ਵਾਸਤੇ, ਬ੍ਰੋਕਰਸ ਵਾਸਤੇ ਹੈ ਨਹੀਂ ਗੀ ਕੈਰੀਅਰਸ ਨੂੰ।
ਉਹ ਦੂਜੀ ਜਿਹੜੀ।
ਹਾਂ, ਸੋ ਉਹਦੇ ਵਿੱਚ ਜੇ ਬ੍ਰੋਕਰਸ ਦੇ ਰਿਵਿਊਜ਼ ਦੇਖੀਏ ਤਾਂ ਬਹੁਤ ਘੱਟ ਆ।
ਹੂੰ ਹੂੰ
ਸਾਡੀ ਜਿਹੜੀ ਇੰਡਸਟਰੀ ਹੈਗੀ ਹੈ ਨਾ, Trucking Industry, ਇਹ ਇੰਨੀ ਸਕੈਟਰਡ ਔਰ ਇੰਨੀ ਕੁ ਖਿਲਰੀ ਹੋਈ ਆ, ਔਰ ਇਹਦੇ ਵਿੱਚ ਜੇ ਅਸੀਂ ਅੱਜ ਦੀ ਤਰੀਕ ਦੇ ਵਿੱਚ ਜੇ ਕੈਰੀਅਰ ਜਿਹੜਾ ਹੈ ਨਾ ਉਹ ਬ੍ਰੋਕਰ ਕੋਲੋਂ ਮਾਰ ਖਾ ਰਿਹਾ, ਤੇ ਸਿਰਫ ਇਸੇ ਰੀਜ਼ਨ ਕਰਕੇ ਖਾ ਰਿਹਾ ਕਿ ਉਹ ਬ੍ਰੋਕਰ ਦਾ ਲੋਡ ਲੈਣ ਤੋਂ ਪਹਿਲਾਂ ਉਹਦੀ ਡਿਊ ਡਿਲੀਜੈਂਸ, ਉਹਦੀ ਸਾਰੀ ਬੈਕਗ੍ਰਾਉਂਡ ਚੈੱਕ ਨਹੀਂ ਕਰਦਾ। ਮੈਨੂੰ ਕਈ ਕਾਲਸ ਆਉਂਦੀਆਂ, ਕਈ ਚੀਜ਼ਾਂ ਜਿਹੜੀਆਂ ਪਤਾ ਲੱਗਦੀਆਂ। ਹੁਣ ਰੀਸੈਂਟਲੀ ਕੱਲ੍ਹ ਦੀ ਕਾਲ ਹੈਗੀ ਆ, ਉਹਦੇ ਵਿੱਚ ਉਹਨਾਂ ਨੇ you know ਖਾਮ ਖਾ ਇੱਕ ਲੋਡ ਜਿਹੜਾ ਆ ਉਹਨਾਂ ਦਾ ਰਿਜੈਕਟ ਕਰਕੇ ਤੇ ਛੱਤੀ ਹਜ਼ਾਰ ਡਾਲਰ ਜਿਹੜਾ ਆ ਉਹਨਾਂ ਦਾ ਬ੍ਰੋਕਰ ਨੇ ਰੋਕ ਲਿਆ। ਫ੍ਰਿਜ਼ਨੋ ਦਾ ਪ੍ਰੋਮੀਨੈਂਟ ਬ੍ਰੋਕਰ ਹੈਗੇ ਆ, ਗੋਰੇ ਆ। ਸੋ ਹੁਣ ਉੱਥੇ ਉਹ ਬੰਦਾ ਕਹਿ ਰਿਹਾ ਕਿ ਮੇਰੇ ਇੱਕ ਲੋਡ ਦੀ ਪ੍ਰੋਬਲਮ ਆ। ਹੁਣ ਉਸ ਚੀਜ਼ ਨੂੰ ਰਿਵਿਊ ਕਿਉਂ ਨਹੀਂ ਕਰਦੇ ਜਾ ਕੇ? ਤੁਸੀਂ ਆਪਣੇ ਉੱਤੇ ਰਿਵਿਊ ਕਰੋ ਤਾਂ ਕਿ ਦੂਸਰਾ ਬੰਦਾ ਜਿਹੜਾ ਆ ਉਹਨੂੰ ਦੇਖ ਕੇ ਚੁਕੰਨਾ ਹੋ ਸਕੇ। ਔਰ ਸਾਰਿਆਂ ਨੂੰ ਉਹਨਾਂ ਦੇ ਰਿਵਿਊ ਵੀ ਕਰਨੇ ਚਾਹੀਦੇ, ਰਿਵਿਊ ਪੜ੍ਹਨੇ ਵੀ ਚਾਹੀਦੇ ਆ। ਬ੍ਰੋਕਰ ਕਿਉਂ ਅਪਰ ਹੈਂਡ ਆ ਬ੍ਰੋਕਰ ਦਾ? ਕਿਉਂਕਿ ਬ੍ਰੋਕਰ ਇਹ ਸਾਰੇ ਕੰਮ ਕਰਦਾ ਆ। ਬ੍ਰੋਕਰ ਕੈਰੀਅਰ ਦੀ ਇੱਕ ਇੱਕ ਨਿੱਕੀ ਨਿੱਕੀ ਮੂਵ ਜਿਹੜੀ ਆ ਉਹ ਦੇਖੇ ਤੋਂ ਬਿਨਾਂ ਬ੍ਰੋਕਰ ਉਹਨੂੰ ਲੋਡ ਨਹੀਂ ਦਿੰਦਾ।
ਹੂੰ ਬਿਲਕੁਲ।
ਅੱਜ ਤੁਹਾਡੇ ਦੇਖੋ, ਆਪਾਂ ਕਿੰਨੀ ਵਾਰੀ ਸੁਣਦੇ ਆ, ਬ੍ਰੋਕਰ ਕਹਿੰਦਾ ਜੀ ਤੇਰੀ ਇਨਸਪੈਕਸ਼ਨ ਨਹੀਂ ਹੋਈ, ਤੈਨੂੰ ਲੋਡ ਨਹੀਂ ਦੇਣਾ, ਠੀਕ ਆ।
ਹਾਂ ਹਾਂ
ਬ੍ਰੋਕਰ ਕਹਿੰਦਾ ਜੀ ਤੇਰੇ ਖਿਲਾਫ ਰਿਪੋਰਟ ਹੋ ਗਈ, ਤੈਨੂੰ ਲੋਡ ਨਹੀਂ ਦੇਣਾ। ਮਤਲਬ ਬੱਤੀ ਰੀਜ਼ਨ ਆ ਬ੍ਰੋਕਰ ਦਿੰਦਾ ਤੁਹਾਨੂੰ ਲੋਡ ਨਾ ਦੇਣ ਦੇ, ਔਰ ਤੁਹਾਡੇ ਕੋਲ ਇੱਕ ਰੀਜ਼ਨ ਨਹੀਂ ਹੁੰਦਾ ਉਹਦਾ ਲੋਡ ਨਾ ਲੈਣ ਦਾ। ਤੁਸੀਂ ਹਮੇਸ਼ਾ ਫਸੇ ਆ ਜੀ, ਕੀ ਕਰੀਏ ਜੀ, ਕਿਸ਼ਤਾਂ ਵੀ ਦੇਣੀਆਂ ਜੀ, ਕੀ ਕਰੀਏ ਜੀ। ਅੱਛਾ, ਜੇ ਤੁਸੀਂ ਸਾਲ ਦੇ ਵਿੱਚ ਦੋ ਇੱਕ ਜਾਂ ਦੋ ਲੋਡ ਵੀ ਤੁਹਾਡੇ ਇੱਧਰ ਖਰਾਬ ਹੋ ਜਾਂਦੇ ਆ ਅੱਠ ਦਸ ਹਜ਼ਾਰ ਪੰਦਰਾਂ ਹਜ਼ਾਰ ਦੇ, ਤੇ ਉਹ ਸਾਰੇ ਸਾਲ ਦੀ ਤੁਹਾਡੀ ਮਿਹਨਤ ਤਾਂ ਉੱਥੇ ਚਲੀ ਗਈ। ਤੁਸੀਂ ਸਾਰਾ ਸਾਲ ਕੰਮ ਕਰਕੇ ਤੁਸੀਂ ਫਿਰ ਵੀ ਉੱਥੇ ਦੇ ਉੱਥੇ ਹੀ ਖੜੇ ਆ। ਸੋ ਇਸ ਕਰਕੇ I rather not do the work than do a shitty work, ਹੈ ਨਾ। ਸ਼ਿਟੀ ਵਰਕ ਕਰਨ ਦੇ ਨਾਲ ਤੁਸੀਂ ਲੂਜ਼ ਕਰੋਗੇ, ਉਸ ਤੋਂ ਬਿਹਤਰ ਹੈ ਕਿ ਤੁਸੀਂ ਉਹ ਕੰਮ ਨਾ ਕਰੋ, ਠੀਕ ਹੈ ਨਾ। ਐਟਲੀਸਟ ਤੁਸੀਂ ਪੱਲਿਓਂ ਤੇ ਖਰਚਾ ਨਹੀਂ ਨਾ ਕਰੋਗੇ। ਆਪਣੇ ਤਾਂ ਕੈਰੀਅਰ ਦੀ ਇਹੋ ਜਿਹੀ ਪ੍ਰੋਬਲਮ ਹੈ ਕਿ ਦੋ ਸੌ ਡਾਲਰ ਵੱਧ ਮਿਲ ਜਾਵੇ ਤਾਂ ਉਹ ਅੰਨੇ ਵਾਹ। ਮਤਲਬ ਮੈਨੂੰ ਕਾਲਸ ਆਉਂਦੀਆਂ, ਭਾਜੀ ਮੈਂ ਉਹਦਾ ਕ੍ਰੈਡਿਟ ਚੈੱਕ ਕੀਤਾ ਸੀ, ਉਹਦਾ ਕ੍ਰੈਡਿਟ ਤਾਂ ਬੀ ਸੀ, ਪਤਾ ਨਹੀਂ ਸੀ ਸੀਗਾ, ਫਿਰ ਮੈਂ ਕਿਹਾ ਚੱਲ ਵਧੀਆ ਹੀ ਆ। ਮਤਲਬ ਹੁਣ ਤੁਸੀਂ ਉਹਨੂੰ ਕਿਉਂ ਕਿਉਂ ਤੁਸੀਂ ਉਹਦਾ ਲੋਡ ਚੱਕਦੇ ਜਿਹਦਾ ਤੁਹਾਨੂੰ ਬੀ ਆ?
ਅੱਛਾ
ਏ ਪਲੱਸ ਦਾ ਲੋਡ ਚੱਕੋ, ਨਾ ਚੱਕੋ ਬਿਲਕੁਲ ਵੀ। ਬੀ ਦਾ ਕਿਉਂ ਚੱਕਦੇ ਆ? ਸੀ ਦਾ ਤਾਂ ਮਤਲਬ ਹੀ ਨਹੀਂ ਬਣਦਾ। ਔਰ ਤੁਹਾਨੂੰ ਜਦੋਂ ਫਿਰ ਇੱਕ ਦੂਸਰੀ ਚੀਜ਼ ਆ ਜਿਹੜੀ ਕਿ ਸਾਰੇ ਹੀ ਕੈਰੀਅਰ ਨੂੰ ਧਿਆਨ ਨਾਲ ਸੁਣਨੀ ਚਾਹੀਦੀ ਆ, ਕਿ ਜਿਹੜੇ ਵੀ ਜਦੋਂ ਤੁਸੀਂ ਆਪਣੇ ਫੈਕਟਰਿੰਗ ਕੰਪਨੀ ਕੋਲੋਂ ਆਪਣੇ ਬ੍ਰੋਕਰ ਦਾ ਚੈੱਕ ਕਰਦੇ ਆ ਤੇ ਤੁਹਾਨੂੰ ਇਹ ਪਤਾ ਲੱਗਦਾ ਕਿ ਬ੍ਰੋਕਰ ਦਾ ਇਹ ਆ ਜੀ, ਠੀਕ ਹੈ, ਸਭ ਕੁਝ ਹੈ ਜੀ, ਪਰ ਬ੍ਰੋਕਰ ਨੇ ਲੇਟਰ ਔਨ ਜਾ ਕੇ ਜੋ ਸਾਡੇ ਪੈਸੇ ਦੇਣੇ ਸੀ, ਬ੍ਰੋਕਰ ਨੇ ਐਦਾਂ ਕਰਤਾ, ਉੱਦਾਂ ਕਰਤਾ, ਇਹ ਕਰਤਾ, ਠੀਕ ਹੈ।
ਜੀ।
ਸੋ ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਇੱਕ ਫੈਕਟਰਿੰਗ ਤੋਂ ਕ੍ਰੈਡਿਟ ਚੈੱਕ ਕਰ ਲਿਆ ਤੇ you are done with it, ਤੁਸੀਂ ਬਿਲਕੁਲ ਹੰਡਰਡ ਪਰਸੈਂਟ ਸੇਫ ਹੈ।
ਹੂੰ ਹੂੰ ਹੂੰ
ਨਹੀਂ, ਉਹ ਸਿਰਫ ਪੰਜਾਹ ਪਰਸੈਂਟ ਹੈ ਤੁਹਾਡਾ।
ਪੰਜਾਹ ਪਰਸੈਂਟ ਤੁਹਾਡੀ ਆਪਣੀ ਸਮਝ, ਆਪਣੀ ਬੂਝ, ਆਪਣਾ ਕੰਮ ਚਾਹੀਦਾ। ਸੋ ਇਸ ਕਰਕੇ ਕਹਿੰਦੇ ਆ, ਜਿਹੜੇ ਚੰਗੇ ਬ੍ਰੋਕਰ ਆ ਉਹਨਾਂ ਦੇ ਨਾਲ ਕੰਮ ਤੇ ਟਿਕੋ, ਜਿਹੜੇ ਮਾੜੇ ਬ੍ਰੋਕਰ ਆ ਉਹਨਾਂ ਨੂੰ ਡ੍ਰੌਪ ਕਰੋ। ਸੋ ਜਿੰਨਾ ਚਿਰ ਤੱਕ ਇਹ ਕੈਰੀਅਰ ਜਿਹੜੇ ਆ ਇਹ ਨਹੀਂ ਆਪਣਾ ਕਰਦੇ ਇਦਾਂ ਦਾ ਕੰਮ, ਨਹੀਂ ਆਪਣਾ ਧਿਆਨ ਦਿੰਦੇ ਇਹਨਾਂ ਚੀਜ਼ਾਂ ਤੇ, I don't think so they gonna ever gonna be ਉਹਨਾਂ ਦੇ ਹੱਕ ਦੇ ਵਿੱਚ ਗੱਲ ਹੋ ਸਕਦੀ ਹੈ।
ਹੂੰ, ਨਹੀਂ ਬਿਲਕੁਲ, ਅ, ਆਪਣੇ ਲਈ ਤਾਂ ਦੇਖੋ ਜੀ ਆਪ ਹੀ ਅ, ਖੜਨਾ ਪੈਂਦਾ। ਜਦੋਂ ਤੋਂ ਆਪ ਖੜਦੇ ਫੇਰ ਹੀ ਲੋਕ ਜਿਹੜੇ ਉਹ ਆ ਕੇ ਨਾਲ ਅ, ਜੁੜਦੇ ਹੁੰਦੇ ਆ। ਸੋ ਆਪਣੀ ਮਦਦ ਵੀ ਆਪ ਕਰਨੀ ਪੈਂਦੀ ਹੈ। ਅਕਸਰ ਰੱਬ ਵੀ ਕਹਿੰਦਾ ਹੈ, ਇਹ ਕਹਾਵਤਾਂ ਵੀ ਆ ਵੀ God help those who help themselves, ਵੀ ਆਪ ਆਪਣੇ ਲਈ ਜਿਹੜਾ ਉਹ ਜ਼ਰੂਰ ਖੜੀਏ, ਫਿਰ ਆਮ ਲੋਕ ਵੀ, ਦੂਜੇ ਲੋਕ ਵੀ ਤੁਹਾਡੇ ਨਾਲ ਜਿਹੜੀ ਉਹ ਮਦਦ ਕਰਨ। ਅ, ਇਹ ਉਨੀ ਦੇਰ ਤੱਕ ਮਸਲਾ ਅ, ਸੁਲਝਣਾ ਨਹੀਂ ਜਿੰਨੀ ਦੇਰ ਤੱਕ ਅ, ਜਿੱਦਾਂ ਉਹ ਤੁਹਾਡੀ ਸ਼ਿਕਾਇਤਾਂ ਕਰਦੇ ਵੀ ਤੁਸੀਂ ਵੀ ਉਹਨਾਂ ਦੇ ਰਿਵਿਊ ਜਾਂ ਉਹਨਾਂ ਦੇ ਬਰਾਬਰ ਦੀ ਜਿਹੜੀ ਉਹ ਗੱਲ ਕਰੋ। ਨਾਲੇ ਉਹਨਾਂ ਨੇ ਕਲੀਅਰ ਮੈਸੇਜ ਤਾਂ ਆਪ ਦਿੱਤਾ ਹੈ ਵੀ ਤੁਸੀਂ ਉਹਨਾਂ ਬ੍ਰੋਕਰਾਂ ਨਾਲ ਕੰਮ ਹੀ ਕਿਉਂ ਕਰਦੇ ਹੋ ਜਿਹੜੇ ਤੁਹਾਨੂੰ ਟਰੀਟ ਹੀ ਬੈਡ ਕਰਦੇ ਆ, ਉਹ ਤੁਹਾਨੂੰ ਅ, ਚੱਜ ਦੇ ਨਾਲ ਟਰੀਟ ਨਹੀਂ ਕਰਦੇ। ਉਹਨਾਂ ਦਾ ਖਹਿੜਾ ਤੁਹਾਨੂੰ ਆਪ ਹੀ ਜਿਹੜਾ ਉਹ ਛੱਡਣਾ ਇਸ ਦੇ ਵਿੱਚ ਪੈਣਾ ਹੈਗਾ ਆ।